ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਅੱਜ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਬਹੁਤ ਤੇਜ਼ ਰਫ਼ਤਾਰ ਤੇ ਗੱਡੀ ਜਾ ਰਹੀ ਸੀਗੀ ਤੇ ਮੁਲਾਜ਼ਮਾਂ ਨੇ ਪਿੱਛੇ ਗੱਡੀ ਲਾ ਕੇ ਸੂਏ ਦੀ ਪਰੜੀ ਪਰੜੀ ਜਾ ਕੇ ਗੱਡੀ ਰੋਕੀ ਹੈ ਤੇ ਵਿੱਚੋਂ ਕਹਿੰਦੇ ਬਹੁਤ ਭਾਰੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਹੋਇਆ ਗੱਡੀ ਦੇ ਵਿੱਚੋਂ। ਤੇ ਤੁਹਾਡੀ ਤੁਹਾਨੂੰ ਦਿਖਾਉਣੇ ਆ ਸਾਰੀ ਗੱਲਬਾਤ, ਨਾਲੇ ਕਰਦੇ ਆ ਮੁਲਾਜ਼ਮਾਂ ਨਾਲ ਕੀ ਨਸ਼ਾ ਫੜਿਆ ਗਿਆ। ਤੇ ਆਜੋ ਤੁਹਾਨੂੰ ਕਰਾਉਣੇ ਆ ਗੱਲਬਾਤ, ਗੱਡੀ ਦੇ ਵਿੱਚ ਵੱਡੀ ਮਾਤਰਾ ਵਿੱਚ ਨਸ਼ਾ ਫੜਿਆ ਗਿਆ। ਆਜੋ ਜੀ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਚੈਨਲ floppatarkar ਦੇ ਨਾਲ। ਤੇ ਆਪਣੇ ਮਗਰ ਖੜੇ ਆ ਇੱਕ ਮੁਲਾਜ਼ਮ ਖੜੇ ਆ, ਦੋ ਮੁੰਡੇ ਖੜੇ ਆ, ਇਹਨਾਂ ਤੋਂ ਗੱਡੀ ਰੋਕੀ ਆ ਮੁਲਾਜ਼ਮਾਂ ਨੇ, ਗੱਡੀ ਦੇ ਵਿੱਚੋਂ ਕੁਝ ਨਸ਼ਾ ਮਿਲਿਆ ਤੇ ਕਰਦੇ ਆ ਗੱਲਬਾਤ ਕੀ ਸਾਰੀ ਗੱਲਬਾਤ ਹੋਈ ਆ। ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਰੋਕਿਆ ਨਾ ਮੁੰਡਿਆਂ ਨੂੰ ਜੀ, ਕੀ ਹੋਇਆ ਜੀ?
ਦੇਖੋ ਜੀ, ਅੱਜ ਕੱਲ੍ਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਨਸ਼ਾ ਬਹੁਤ ਜ਼ਿਆਦਾ ਹੋ ਰਿਹਾ, ਠੀਕ ਹੈ।
ਹੂੰ ਹੂੰ
ਇਹਨਾਂ ਨੇ ਇਹਨਾਂ ਦੀ ਗੱਡੀ 'ਚੋਂ ਨਸ਼ਾ ਫੜਿਆ ਗਿਆ।
ਅੱਛਾ, ਤੁਹਾਡੇ ਤੇ ਵੀ ਕਿਹਦੀ ਗੱਡੀ ਹੈ? ਕਿਹਦੀ ਗੱਡੀ ਸੀਗੀ ਜਿਹਨੇ?
ਗੱਡੀ ਇਹਨਾਂ 'ਚੋਂ ਪਤਾ ਨਹੀਂ ਕਿਹਦੀ ਗੱਡੀ ਹੈ ਇਹ।
ਕਿਹਦੀ ਗੱਡੀ ਹੈ ਬਈ?
ਮੇਰੀ ਗੱਡੀ ਹੈ ਜੀ।
ਤੁਹਾਡੀ ਗੱਡੀ ਹੈ? ਤੇ ਨਸ਼ਾ ਵੀ ਨਸ਼ਾ ਤੁਹਾਡਾ ਸੀਗਾ?
ਹਾਂ ਬਈ। ਨਾ ਬਈ, ਨਸ਼ਾ ਇਹਦਾ ਸੀ।
ਤੇ ਇਹ ਕੌਣ ਹੈ ਫਿਰ ਨਾਲ ਬੈਠਾ ਸੀ ਇਹ?
ਇਹ ਬਈ ਲਿਫਟ ਦਿੱਤੀ ਸੀ ਇਹਨੂੰ ਯਾਰ ਮੈਂ।
ਇਹਨਾਂ ਨੇ ਕੀ ਕੀਤਾ ਵੀਰੇ, ਮੇਰੀ ਗੱਲ ਸੁਣੋ ਜੀ ਪੱਤਰਕਾਰ ਸਾਹਿਬ, ਜਦੋਂ ਮੇਰੀ ਡਿਊਟੀ ਇੱਥੇ ਹੁੰਦੀ ਹੈ ਚੌਂਕ 'ਚ, ਇਹਨੇ ਕਿਤੇ ਇਹਨੂੰ ਲੈਫਟ ਲੂਟ ਦਿੱਤੀ ਸੀਗੀ ਮੁੰਡੇ ਨੇ, ਅਤੇ ਜਦੋਂ ਮੈਂ ਇਹਨਾਂ ਨੂੰ ਰਾਹ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ, ਮੈਨੂੰ ਲੱਗਿਆ ਵੀ ਇਹਨਾਂ ਦੇ ਵਿੱਚ ਕੋਈ ਹਰਕਤ ਆ, ਮੈਂ ਤਾਂ ਕਾਗਜ਼ ਪੱਤਰ ਚੈੱਕ ਕਰਨੇ ਸੀ, ਪਰ ਇਹਨਾਂ ਨੇ ਗੱਡੀ ਮੈਨੂੰ ਵੇਖ ਕੇ ਪੂਰੀ ਤੇਜ਼ੀ ਨਾਲ ਭਜਾਈ, ਮੇਰੇ ਕੋਲ ਦੀ ਗੱਡੀ ਇਹਨਾਂ ਨੇ, ਠੀਕ ਹੈ, ਦੋ ਤਿੰਨ 'ਚ ਮਾਰ ਕੇ ਵੀ ਆਏ ਆ ਗੱਡੀ ਇਹ, ਠੀਕ ਹੈ, ਹਾਂ ਐਕਸੀਡੈਂਟ ਕਰਕੇ ਆਏ।
ਹੂੰ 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 ਹਾਂ ਹਾਂ ਗੱਡੀ ਦਬਾ ਲਈ। ਹੂੰ ਹੂੰ ਅੱਛਾ, ਪਿੱਛੇ ਐਕਸੀਡੈਂਟ ਕਰਕੇ ਆਏ ਆ।
ਇਹਨਾਂ ਦੇ ਪਿੱਛੇ ਮੈਂ ਕਾਲ ਕਰਤੀ ਨਾਲ ਦੀ ਨਾਲ ਵੀ ਇੱਦਾਂ ਕਰਕੇ ਵੀ ਆਹ ਨੰਬਰ ਆ ਗੱਡੀ ਦਾ, ਵੀ ਇੱਦਾਂ ਕਰਕੇ ਮੇਰੇ ਕੋਲ ਦੀ ਭੱਜੀ ਆ, ਦੋ ਬੰਦੇ ਜ਼ਖਮੀ ਵੀ ਕਰਕੇ ਗਏ ਆ।
ਹੂੰ ਹੂੰ
ਅਤੇ ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਸ਼ਾਇਦ ਮੈਨੂੰ ਐਂ ਲੱਗਦਾ ਕੋਈ ਵੱਡੀ ਵਾਰਦਾਤ ਨਾ ਕਰ ਜਾਣ, ਕੀ ਪਤਾ ਉਹਨਾਂ ਕੋਲ ਕੀ ਚੀਜ਼ ਆ, ਜਾਂ ਉਹ ਡਰ ਗਏ ਸੀ ਜਾਂ ਇਹ ਡਰ ਗਏ ਸੀ ਜਾਂ ਇਹਨਾਂ ਕੋਲ।
ਹੂੰ ਹੂੰ
ਮੈਂ ਜਦੋਂ ਤਲਾਸ਼ੀ ਲਈ ਇੱਥੇ ਆ ਕੇ ਇਹਨਾਂ 'ਚੋਂ ਨਸ਼ਾ ਨਿਕਲਿਆ, ਫਿਰ ਮੈਂ ਇਹਨਾਂ ਦੇ ਪਿੱਛੇ ਹੀ ਆਇਆ, ਇਹਨਾਂ ਦੇ ਪਿੱਛੇ ਆਇਆ ਖਤਾਨਾ।
ਹੂੰ ਅੱਛਾ,
ਇਹਨਾਂ ਨੂੰ ਐਂ ਸੀਗਾ ਵੀ ਇਹ ਮੁਲਾਜ਼ਮ ਤਾਂ ਮੁੜ ਗਏ, ਇਹਨਾਂ ਨੇ ਸੂਏ 'ਤੇ ਲਿਆ ਕੇ ਆ ਗੱਡੀ ਰੋਕ ਲਈ, ਸੂਏ 'ਤੇ ਖੜ੍ਹੇ ਹਾਂ ਆਪਾਂ ਹੁਣ, ਇਹਨਾਂ ਨੇ ਇੱਥੇ ਲਿਆ ਕੇ ਰੋਕ ਲਈ ਗੱਡੀ, ਪਰ ਮੈਂ ਇਹਨਾਂ ਨੂੰ ਫੜ ਲਿਆ।
ਹੂੰ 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 ਨਸ਼ਾ ਕਿੰਨਾ ਕੁ ਬਰਾਮਦ ਹੋਇਆ ਜੀ?
ਨਸ਼ਾ ਜੀ ਇਹਨਾਂ ਕੋਲੋਂ ਡੱਬਾ ਬਰਾਮਦ ਹੋਇਆ ਕੈਪਸੂਲਾਂ ਦਾ, ਹਾਂ ਮੁੰਡੇ ਕੋਲ, ਇਹ ਕਨੈਕਟਰ ਸਾਈਡ ਪਿਆ ਸੀਗਾ ਸੀਟ ਦੇ ਥੱਲੇ, ਠੀਕ ਹੈ।
ਗੋਲੀਆਂ ਦਾ ਤੇ ਕੈਪਸੂਲਾਂ ਦਾ? ਅੱਛਾ, ਠੀਕ ਹੈ, ਠੀਕ ਹੈ।
ਮੇਰੀ ਇਹ ਗੱਲ, ਇਹ ਕਹਿੰਦਾ ਕਹਿੰਦਾ ਮੇਰੀ ਗੱਡੀ ਸੀ ਵੀਰੇ, ਠੀਕ ਹੈ।
ਹਾਂ,
ਗੱਡੀ ਕਿਹਦੀ ਸੀ ਇਹ ਓਏ?
ਮੇਰੀ ਸੀ।
ਗੱਡੀ ਕਿਹਦੀ?
ਅੱਛਾ,
ਤੇ ਤੁਸੀਂ ਬਈ?
ਮੈਂ ਤਾਂ ਬਈ ਇਹਨੂੰ ਇਹਦਾ ਦੋ ਯਾਰ ਦੋਸਤ ਆ।
ਇਹ ਕਹਿੰਦੇ ਹੁਣ ਸਾਡਾ ਨਸ਼ਾ ਨਹੀਂ ਹੈਗਾ ਇਹ।
ਯਾਰ ਦੋਸਤ ਆ ਤੂੰ ਇਹਦਾ?
ਹਾਂ, ਇਹਦਾ ਯਾਰ।
ਇਹ ਤੇਰਾ ਯਾਰ ਦੋਸਤ ਆ?
ਨਾ ਬਈ, ਯਾਰ ਦੋਸਤ ਨਹੀਂ, ਮੈਂ ਤਾਂ ਇਹਨੂੰ ਚੌਂਕ ਚੋਂ ਬਹਾਇਆ ਸੀ ਯਾਰ ਪਿਛਲੇ ਚੋਂ।
ਤੁਸੀਂ ਕਿੱਥੇ ਕਿੱਥੋਂ ਬੈਠੇ ਨੇ?
ਨਹੀਂ, ਬੈਠਾ ਤਾਂ ਬਈ ਚੌਂਕ 'ਚ ਹੀ ਸੀ ਨਾਲ ਤੇ ਪਰ ਉਹ ਹੈ ਸਾਡਾ ਕੰਟੈਕਟ ਆ।
ਹਾਂ, ਕਿਹੜਾ ਪਿੰਡ ਆ ਬਈ ਤੇਰਾ?
ਮੇਰਾ ਬਈ ਇੱਧਰ ਹੀ ਹੈ।
ਤੇ ਤੇਰਾ ਕਿਹੜਾ ਪਿੰਡ ਹੈ?
ਮੇਰਾ ਇਹਦੇ ਇਹਦੇ ਵਾਲੇ ਪਿੰਡ
ਕਿਹੜਾ ਇੱਧਰ ਆ ਓਏ? ਹੈ ਕਿਹੜਾ ਇੱਧਰ?
ਮੇਰਾ ਕੋਠਿਆਂ 'ਚ ਆ ਬਈ ਪਿੰਡ।
ਕੋਠਿਆਂ 'ਚ ਤੇਰੇ ਸ਼ਰਮ ਨਹੀਂ ਆਉਂਦੀ ਤੁਹਾਨੂੰ ਓਏ?
ਤੇਰਾ ਪਿੰਡ ਕਿਹੜਾ ਬਈ?
ਬ- ਇਹ ਕੋਠੀ ਆ ਬਈ।
ਕੋਠੀ ਹੈ। ਤੁਸੀਂ ਇੱਕ ਪਿੰਡ ਤੋਂ ਹੀ ਹੈ?
ਹਾਂ, ਇੱਕ ਪਿੰਡ ਦੇ ਹੀ ਆ ਬਈ।
ਇਹ ਤੇਰੇ ਪਿੰਡ ਦਾ ਹੀ ਤੇਰਾ ਕਹਿੰਦਾ
ਨਾ ਬਈ, ਮੈਂ ਤੈਨੂੰ ਜਾਣਦਾ ਹੀ ਨਹੀਂ ਯਾਰ, ਇਹ ਲੰਗ ਮਾਰਦਾ ਹੁੰਦਾ ਸੀ।
ਤੇ ਲੰਗ ਮਾਰਦਾ।
ਵੇਖੋ ਪੱਤਰਕਾਰ ਸਾਹਿਬ, ਜਾਣਨ ਤਾਂ ਇਹ ਲੱਗ ਜਾਣਗੇ, ਮੈਂ ਇਹਨਾਂ ਤੇ ਕਾਰਵਾਈ ਕਰਨੀ ਆ।
ਹੂੰ ਹੂੰ
ਜਦੋਂ ਇਹ ਆਪੇ ਹੀ ਜਾਣਨਗੇ ਵੀ ਕਿਹਨੇ ਨਸ਼ਾ ਰੱਖਿਆ ਸੀ, ਕੀ ਕੀਤਾ ਸੀ, ਇਹ ਦੋਵੇਂ ਮੰਨਣ ਤੇ ਨਹੀਂ ਆਉਂਦੇ ਪਏ।
ਕਿਹਦਾ ਨਸ਼ਾ ਸੀਗਾ ਬਈ?
ਇਹਦਾ ਸੀ ਬਈ।
ਇਹ ਕਹਿੰਦਾ ਮੇਰੀ ਗੱਡੀ 'ਚ ਐ ਕਿਵੇਂ ਬੰਦਾ ਅਣਜਾਣ ਬਾਣੇ 'ਚ ਕਿਸੇ ਨੂੰ ਭਾਲੂਗਾ?
ਹਾਂ, ਨਸ਼ਾ ਤੁਹਾਡਾ ਸੀਗਾ?
ਹੈ
ਨਹੀਂ ਬਈ, ਮੇਰਾ ਨਸ਼ਾ ਨਹੀਂ ਸੀ।
ਕਿਹਦਾ ਨਸ਼ਾ ਸੀਗਾ ਫਿਰ?
ਨਸ਼ਾ ਤਾਂ ਉਹ ਚੱਲ ਸੀ ਸਾਡੇ ਕੋਲੇ ਇਕੱਠਾ ਹੀ ਸੀਗਾ, ਇਕੱਠਿਆਂ ਦਾ ਹੀ ਸੀਗਾ ਬਾਈ।
ਅੱਛਾ, ਇਹ ਵੀ ਜਾਣੀ ਕਿ ਫਿਰ ਤੇ ਇਹਦਾ ਕਹਿੰਦਾ ਸਾਡਾ ਇਕੱਠਿਆਂ ਦਾ ਨਸ਼ਾ ਸੀਗਾ ਬਈ।
ਉਹ ਨਾ ਬਈ ਯਾਰ, ਇਹ ਤਾਂ ਮੈਂ ਊਂ ਭਾਇਆ ਸੀ, ਇਹ ਲੰਗ ਮਾਰਦਾ ਆਉਂਦਾ ਸੀ ਯਾਰ, ਇਹਨੇ ਹੱਥ ਮਾਰ ਲਿਆ, ਮੈਂ ਚੱਲ ਭਾਲਿਆ ਯਾਰ।
ਹੂੰ। ਆਏਂ ਬਈ ਕੌਣ ਕਿਸੇ ਨੂੰ ਭਾਲੂਗਾ ਜੇ ਕਿ ਜਾਣ ਪਛਾਣ ਤੋਂ ਬਿਨਾਂ ਤਾਂ ਕੋਈ ਭਾਉਂਦੇ ਨਹੀਂ ਕਿਸੇ ਨੂੰ।
ਯਾਰ ਬਾਹਲਾ ਔਖਾ ਜਿਹਾ ਹੋਈ ਜਾਂਦਾ, ਮੈਂ ਚੱਲ ਭਾਲ ਗਏ ਯਾਰ, ਕੋਈ ਟਾਈਮ ਆਪਣੇ ਤੇ ਵੀ ਇਹੋ ਜਿਹਾ ਆਉਣਾ ਹੀ ਹੈ, ਮੈਂ ਕਿਹਾ ਤਾਂ ਕਰਕੇ ਭਾਲਿਆ ਯਾਰ।
ਅੱਛਾ, ਠੀਕ ਹੈ। ਵੇਖੋ ਦਰਸ਼ਕੋ, ਇਹ ਮੁੰਡਾ ਇਹ ਕਹਿੰਦਾ ਲੰਗ ਮਾਰਦਾ ਵਾ ਸੀ ਤੇ ਮੈਂ ਲਿਫਟ ਦੇਤੀ, ਤੇ ਪਰ ਡੱਬਾ ਨਸ਼ੇ ਦੀਆਂ ਗੋਲੀਆਂ ਦਾ, ਕੈਪਸੂਲਾਂ ਦਾ ਫੜਿਆ ਗਿਆ, ਮੁਲਾਜ਼ਮਾਂ ਦਾ ਕਹਿਣਾ। ਤੇ ਹੁਣ ਇਹ ਮੰਨਣ 'ਚ ਨਹੀਂ ਆਉਂਦੇ ਬਈ ਇਹ ਕਹਿੰਦਾ ਮੈਂ ਲਿਫਟ ਦਿੱਤੀ ਆ, ਇਹ ਕਹਿੰਦਾ ਅਸੀਂ ਇੱਕ ਦੂਜੇ ਨੂੰ ਜਾਣਦੇ ਆ, ਤੇ ਮੁਲਾਜ਼ਮ ਕਹਿੰਦੇ ਅਸੀਂ ਕਾਰਵਾਈ। ਹੁਣ ਮੁਲਾਜ਼ਮ ਸਾਹਿਬ, ਇਹਨਾਂ ਤੇ ਫਿਰ ਕੀ ਕਾਰਵਾਈ ਹੋਊਗੀ ਜੀ?
ਕਾਰਵਾਈ ਇਹਨਾਂ ਦੀ ਇਹ ਹੋਊਗੀ ਜੀ, ਪਹਿਲਾਂ ਇਹਨਾਂ ਦੀ ਗੱਡੀ ਜਿਹੜੀ ਹੈਗੀ ਆ ਇਹ ਬਾਉਂਡ ਕੀਤੀ ਜਾਊਗੀ ਸਿੱਧੀ।
ਹੂੰ। ਗੱਡੀ ਬੌਂਡ ਹੋਊਗੀ?
ਗੱਡੀ ਬਾਉਂਡ ਹੋਊਗੀ। ਇਹ ਦੋ ਜਿਹੜੇ ਮਾਰ ਕੇ ਆਏ ਆ ਰਾਹ 'ਚ ਬੰਦਿਆਂ ਨੂੰ, ਕੀ ਪਤਾ ਉਹਨਾਂ ਦਾ ਕੀ ਸਿਸਟਮ ਬਣਿਆ ਹੁਣ, ਠੀਕ ਹੈ।
ਹਾਂ। ਹੂੰ।
ਉਹਨਾਂ ਦੇ ਜਿਹੜਾ ਪਰਚਾ ਇਹਨਾਂ ਦੇ ਉਹ ਵੀ ਪਊਗਾ ਇਹਨਾਂ ਤੇ, ਇਹਨਾਂ ਦੇ ਇੱਕ ਨਸ਼ੇ ਵਾਲਾ ਪਰਚਾ ਪਊਗਾ, ਇੱਕ ਇਹਨਾਂ ਦੀ ਗੱਡੀ ਬਾਉਂਡ ਹੋਊਗੀ।
ਠੀਕ ਹੈ। ਹੂੰ। ਹੂੰ।
ਇਹ ਮਾਂ ਪਿਓ ਨੂੰ ਸੱਦਣਗੇ ਤੇ ਇਹਨਾਂ ਨੂੰ ਮਾੜਾ ਮੋਟਾ ਵੀ ਆਪਾਂ ਪਹਿਲਾਂ ਗੱਲ ਕਰਾਂਗੇ ਵੀ ਕੀ ਚੱਕਰ ਸੀ ਸਾਰਾ।
ਹੂੰ। ਹੂੰ।
ਇਹ ਕੀ ਪਤਾ ਅਸੀਂ ਇਹਨੂੰ ਜਿਹੜੀ ਦੀਦੀ ਇਹ ਕਹਿੰਦਾ ਮੇਰੀ ਗੱਡੀ ਆ, ਕੀ ਪਤਾ ਇਹਨੂੰ ਅਸੀਂ ਮਾਫ ਕਰ ਦਈਏ ਕਿਉਂਕਿ ਜਾਂਚ ਪੜਤਾਲ, ਪਰ ਇਹ 'ਤੇ ਪਰਚਾ ਉਹ ਜ਼ਰੂਰ ਪਊਗਾ ਜਿਹੜਾ ਇਹ ਗੱਡੀ ਭਜਾ ਕੇ ਲਿਆਇਆ।
ਹਾਂ, ਵੀ ਜਾਣੀ ਕਿ ਜਾਂਚ ਪੜਤਾਲ ਕਰੋਗੇ ਪਹਿਲਾਂ।
ਹੁਣ ਮੈਨੂੰ ਇਹ ਦੱਸੋ ਤੁਸੀਂ, ਜੇ ਬੰਦੇ ਨੂੰ ਮੈਂ ਹੱਥ ਮਾਰਤਾ, ਜੇ ਬੰਦਾ ਸਹੀ ਹੈ ਫਿਰ ਗੱਡੀ ਰੋਕ ਸਕਦਾ ਕਿ ਨਹੀਂ ਰੋਕ?
ਹੂੰ। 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 ਤੁਸੀਂ ਗੱਡੀ ਕਿਉਂ ਨਹੀਂ ਰੋਕੀ ਬਈ?
ਇਹ ਗੱਡੀ ਕਿਉਂ ਨਹੀਂ ਰੋਕੀ ਨਾ?
ਬਈ ਮੈਂ ਡਰ ਗਿਆ ਸੀ, ਮੁਲਾਜ਼ਮਾਂ ਤੋਂ ਡਰ ਗਿਆ ਸੀ
ਕਿ ਕਿਸ ਤੋਂ ਡਰ ਗਏ ਸੀ ਤੂੰ? ਕਾਹਤੋਂ ਡਰ ਗਿਆ? ਜਦੋਂ ਤੂੰ ਬਈ ਸਹੀ ਸੀਗਾ ਤੇ ਫਿਰ ਤੈਨੂੰ ਡਰਨ ਦੀ ਕੀ ਲੋੜ ਪੈ ਗਈ?
ਬਈ, ਮੈਂ ਡਰ ਕੇ ਭਜਾ ਲਈ ਯਾਰ।
ਸਹੀ ਹੈਗਾ ਇਹਦਾ ਸਰੀਰ ਵੇਖੋ ਤੁਸੀਂ, ਸਹੀ ਹੈਗਾ ਇਹ ਹੈ?
ਹੂੰ। ਬਈ ਤੂੰ ਨਸ਼ਾ ਨਸ਼ਾ ਪੱਤਾ ਕਰਦਾ ਕੋਈ?
ਨਾ ਬਈ, ਕੁਛ ਨਹੀਂ ਕਰਦਾ, ਖੇਤੀਬਾੜੀ ਕਰਦੇ ਆ ਬਈ।
ਘਰ ਦੇ ਹੀ ਕਰਦੇ ਤੇਰੇ? ਤੂੰ ਕੀ ਕਰਦਾ?
ਮੈਂ ਬਈ ਵਿਹਲਾ ਰਹਿਣਾ।
ਵਿਹਲਾ ਰਹਿਣਾ ਬਈ ਯਾਰ। ਤੇ ਫਿਰ
ਗੱਡੀਆਂ ਦੇ ਵਿੱਚ ਤੁਸੀਂ ਇਹ ਵੇਖੋ, ਬੇਸ ਵੇਖੋ ਕਿੱਡੀ ਲਵਾਈ ਆ ਇਹਨਾਂ ਨੂੰ। ਜੇ ਲੋਕਾਂ ਬਾਰੇ ਜਦੋਂ ਪਤਾ ਨਹੀਂ ਲੱਗਦਾ ਵੀ ਲੋਕ ਕੀ ਆ, ਲੋਕ ਕੀ ਤੁਰ ਰਹੇ ਆ ਸੜਕਾਂ ਤੇ, ਇਹ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਨਸ਼ਾ ਖਾ ਲਿਆ ਵੀ ਸਾਡੀ ਹੈ ਜ਼ਿੰਦਗੀ, ਅਸੀਂ ਆ ਬਸ ਰਾਜੇ।
ਆਹ ਕੀ ਹਾਲਾਤ ਕੀਤੇ ਬਈ? ਇਹ ਕੀ ਮਿਊਜ਼ਿਕ ਸਿਸਟਮ ਉੱਚੀ ਛੱਡ ਲੈਂਦੇ ਆ। ਹਾਂ, ਠੀਕ ਹੈ।
ਇਹ ਅੱਗੇ ਪਿੱਛੇ ਨਹੀਂ ਵੇਖਦੇ ਫਿਰ ਵੀ ਕੌਣ ਆ ਕੌਣ ਨਹੀਂ।
ਕਿੰਨੀਆਂ ਗੱਡੀਆਂ ਠੋਕ ਕੇ ਆਇਆ?
ਦੋ ਗੱਡੀਆਂ ਠੋਕੀਆਂ ਬਈ।
ਤੇ ਉਹ ਫਿਰ ਬਈ ਤੈਨੂੰ ਜੇ ਤੂੰ ਸੱਚਾ ਸੀ ਤੇ ਫਿਰ ਤੈਨੂੰ ਗੱਡੀ ਦਵਲਣ ਦੀ ਕੀ ਲੋੜ ਪੈ ਗਈ?
ਬਈ ਮੈਂ ਦੱਸੀ ਤਾਂ ਨਾ, ਡਰ ਗਿਆ ਸੀ ਯਾਰ ਮੈਂ।
ਤੇ ਤੁਸੀਂ ਬਈ ਹੁਣ ਤੁਸੀਂ ਇਹ ਇਹ ਤਾਂ ਕਹਿੰਦਾ ਮੈਂ ਜਾਣਦਾ ਨਹੀਂ ਤੁਹਾਨੂੰ।
ਬਾਈ ਇਹ ਤਾਂ ਐਂ ਵੀ ਕਹਿੰਦਾ ਵੀ ਇਹ ਲੰਗ ਮਾਰਦਾ, ਮੈਂ ਤੁਹਾਨੂੰ ਲੱਗਦਾ ਕਿਸੇ ਪਾਸੇ ਲੰਗ ਮਾਰਦਾ? ਜਮਾਂ ਜਮਾਂ ਸਹੀ ਆ ਬਾਈ।
ਤੂੰ ਤੁਸੀਂ ਜਮਾਂ ਸਹੀ ਹੈ? ਤੇ ਬਈ ਇਹ ਤਾਂ ਸਹੀ ਹੈ ਲੰਗ ਮਾਰਦੇ।
ਇਹ ਬਈ ਹੁਣ ਡਰ ਚ ਯਾਰ ਸਹੀ ਹੋ ਗਿਆ ਯਾਰ, ਪਹਿਲਾਂ ਇਹਨੇ ਲੰਗ ਮਾਰਿਆ ਹੈਗਾ।
ਤੇ ਤੁਸੀਂ ਬਈ ਤੁਹਾਡੇ ਸੱਟ ਵੱਜੀ, ਕੋਈ ਸੱਚੀ ਲੰਗ ਮਾਰਦੇ ਕਿ ਉਹ ਝੂਠ ਬੋਲੀ ਜਾਂਦਾ?
ਨਹੀਂ ਬਾਈ, ਇਕੱਠੇ ਹੀ ਆ ਅਸੀਂ, ਸਾਡਾ ਹਾਂ, ਇੱਕ ਪਿੰਡ ਦੇ ਹੀ ਆ ਬਾਈ।
ਇੱਕ ਪਿੰਡ ਹੀ ਆ ਤੁਹਾਡਾ? ਵੇਖੋ ਦਰਸ਼ਕੋ, ਇਹ ਮੰਨਣ 'ਚ ਨਹੀਂ ਆ ਰਹੇ। ਇਹ ਕਹਿੰਦੇ ਇੱਕ ਪਿੰਡ ਦੇ ਆ, ਤੇ ਪਰ ਜਿਹੜਾ ਮੁੰਡੇ ਦੀ ਗੱਡੀ ਆ ਉਹ ਕਹਿੰਦਾ ਮੈਂ ਇਹਨੂੰ ਜਾਣਦਾ ਹੀ ਨਹੀਂਗਾ ਵੀ ਇਹ ਰਾਹ ਦੇ ਵਿੱਚੋਂ ਚੜਿਆ ਮੇਰੇ ਨਾਲ। ਤੇ ਹੁਣ ਗਾਂਹ ਜਿਹੜੀ ਪੁਲਿਸ ਦੀ ਕਾਰਵਾਈ ਰਹੂਗੀ, ਦੋ ਗੱਡੀਆਂ ਵੀ ਠੋਕ ਕੇ ਆਏ ਆ, ਗੱਡੀ ਇਹਨਾਂ ਨੇ ਦਵੱਲੀ ਆ। ਜੇ ਸੱਚੇ ਹੁੰਦੇ ਤਾਂ ਗੱਡੀ ਨਹੀਂ ਇਹਨਾਂ ਨੇ ਦਵਲਣੀ ਸੀਗੀ। ਮੁਲਾਜ਼ਮਾਂ ਦਾ ਵੀ ਇਹੀ ਕਹਿਣਾ ਗਾ ਵੀ ਅਸੀਂ ਦੋ ਤਿੰਨ ਪਰਚੇ ਪਾਵਾਂਗੇ, ਇੱਕ ਤਾਂ ਨਸ਼ੇ ਦਾ ਹੋਊਗਾ, ਇੱਕ ਜਿਹੜਾ ਐਕਸੀਡੈਂਟ ਦਾ ਹੋਇਆ ਉਹ ਪਊਗਾ, ਤੇ ਗੱਡੀ ਅਸੀਂ ਬੌਂਡ ਕਰਾਂਗੇ। ਹੁਣ ਫਿਰ ਬਈ ਤੇਰੇ ਘਰ ਦੇ ਘਰੇ ਤੂੰ ਦੱਸਤਾ ਆਪਦੇ ਕਿ ਨਹੀਂ?
ਨਾ ਵੀ ਦੱਸਣਾ ਹਜੇ ਯਾਰ।
ਤੇ ਮੁਲਾਜ਼ਮ ਜੀ ਫਿਰ ਘਰੇ ਨਾ।
ਕੇਰਾਂ ਇਹਨਾਂ ਨੂੰ ਕੁਛ ਨਹੀਂ ਜੀ, ਆਹ ਜਦੋਂ ਬਾਰਾਂ ਵਜੇ ਆ, ਬਾਰਾਂ ਟਾਈਮ ਹੋਇਆ, ਘੱਟੋ ਘੱਟ ਛੇ ਵਜੇ ਤੱਕ ਇਹਨਾਂ ਨੂੰ ਪਹਿਲਾਂ ਹਵਾਲਾਤ 'ਚ ਰੱਖਾਂਗੇ, ਠੀਕ ਹੈ।
ਹਾਂ। ਹੂੰ। ਠੀਕ ਹੈ।
ਉਹ ਤੋਂ ਬਾਅਦ ਇਹਨਾਂ ਦੀ ਮਾਂ ਪਿਓ ਨਾਲ ਗੱਲ ਕਰਾਂਗੇ, ਫੇਰ ਵੇਖਦੇ ਹਾਂ ਕੀ ਸਿਸਟਮ ਆ ਕੀ ਨਹੀਂ। ਇਹਨਾਂ ਦੀ ਪੰਚਾਇਤ ਸੱਦਾਂਗੇ ਵੀ ਇਹ ਦੋਵਾਂ ਮੁੰਡਿਆਂ ਬਾਰੇ ਪਤਾ ਲੱਗੂਗਾ ਵੀ ਇਹ ਕੀ ਕਰਦੇ ਆ।
ਹੂੰ।
ਕੀ ਪਤਾ ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਦੇ ਹੁਣ, ਇਹਨਾਂ ਦਾ ਸਾਰਾ ਕੁਝ ਵੀ ਵੇਖਾਂਗੇ, ਠੀਕ ਹੈ।
ਹੂੰ। ਹਾਂ। ਹਾਂ।
ਕੀ ਪਤਾ ਇਹਨਾਂ ਕੀ ਕੀ ਵਾਰਦਾਤਾਂ ਕਰਨਾ, ਕੀ ਪਤਾ ਇਹਨਾਂ ਕੋਲ ਹੋਰ ਹੋਰ ਸਿਸਟਮ ਵੀ ਹੋਵੇ। ਗੱਡੀ ਹਜੇ ਅਸੀਂ ਚੈੱਕ ਨਹੀਂ ਕੀਤੀ ਪੂਰੀ, ਗੱਡੀ ਅਸੀਂ ਥਾਣੇ 'ਚ ਲਿਜਾ ਕੇ ਪੂਰੀ ਚੈੱਕ ਕਰਾਂਗੇ, ਠੀਕ ਹੈ।
ਹੂੰ। ਅੱਛਾ। ਹੂੰ।
ਇਹਨਾਂ ਨੂੰ ਬਾਰਾਂ ਵਜੇ ਤਾੜਾਂਗੇ ਹੁਣ ਹਵਾਲਾਤ 'ਚ, ਨੰਗੇ ਪੈਰੀ ਨੰਗੇ ਕੱਪੜਿਆਂ 'ਚ, ਠੰਡ ਵੇਖ ਲਓ ਕਿੰਨੀ ਹੋਈ ਪਈ ਆ।
ਹੂੰ। ਹੂੰ।
ਹੁਣ ਇਹਨਾਂ ਨੂੰ ਵਾੜਾਂਗੇ ਨਾ ਜਦੋਂ, ਇਹ ਆਪੇ ਛੇ ਵਜੇ ਤੱਕ ਸਾਰਾ ਕੁਝ ਦੱਸ ਦੇਣਗੇ ਜਦੋਂ ਇਹਨਾਂ ਦੀ ਛੱਤਰ ਪਲੇਟ ਇੱਕ ਅੱਧੇ ਦੀ ਕਰਤੀ।
ਹਾਂ। ਹੂੰ ਤੁਸੀਂ ਦੱਸ ਦਿਓ ਅਜੇ ਵੀ ਜੀ, ਅਹ ਦੱਸ ਦਿਓ ਵੀ ਨਸ਼ਾ ਕਿਹਦਾ ਸੀ, ਮੰਨ ਲਓ ਤੁਸੀਂ ਕਿਹਦਾ ਸੀਗਾ ਨਸ਼ਾ, ਕਿਹਦਾ ਸੀ,
ਦੱਸ ਓਏ, ਦੱਸ
ਨਹੀਂ, ਨਸ਼ਾ
ਕੀ ਕਿਹਦਾ ਨਸ਼ਾ ਸੀ?
ਕਿੱਥੋਂ ਲੈ ਕੇ ਆਇਆ?
ਮੇਰਾ ਹੀ ਸੀਗਾ ਜੀ,
ਤੇ ਫਿਰ
ਮੇਰਾ ਸੀ।
ਮੇਰਾ ਹੀ।
ਹੁਣ ਤੂੰ ਇਹ ਕੌਣ ਆ ਫਿਰ?
ਤੂੰ ਆਹ ਵੇਖੋ, ਆਹ ਇਹ ਕੌਣ ਆ?
ਇਹ ਕੌਣ ਆ?
ਇਹ ਮੈਂ ਨਹੀਂ ਜਾਣ
ਆਹ ਵੇਖੋ ਦਰਸ਼ਕੋ, ਆ ਗਈ ਗੱਲ ਸਾਹਮਣੇ।
ਮੈਂ ਨਹੀਂ ਜਾਣਦਾ।
ਇਹ ਕਹਿੰਦਾ ਮੇਰਾ ਨਸ਼ਾ ਸੀਗਾ, ਮੈਂ ਨਹੀਂ, ਤੁਸੀਂ ਇਹਨੂੰ ਨਹੀਂ ਜਾਣਦੇ ਤੇ ਫਿਰ ਪਹਿਲਾਂ ਕਿਉਂ ਨਹੀਂ ਮੰਨ ਰਹੇ ਸੀਗੇ?
ਨਹੀਂ ਜਾਣ ਮੈਨੂੰ ਐ ਸੀ ਚੱਲ ਬਚਾਅ ਹੋ ਜੂ ਕੋਈ।
ਬਚਾਅ ਹੋ ਜਾਊਗਾ। ਤੂੰ ਬਈ ਚੰਗਾ ਭਲਾ ਮੁੰਡਾ ਫਸਾ ਕੇ ਰੱਖਤਾ ਨੇ, ਤੈਨੂੰ ਲਿਫਟ ਦਿੱਤੀ ਇਨਸਾਨੀਅਤ ਦੇ ਤੌਰ ਤੇ।
ਇਹਨੇ ਕੁਝ ਕਿਹਾ ਸੀ ਤੈਨੂੰ? ਕਿਹਾ ਸੀ ਤੈਨੂੰ ਕੋਈ?
ਕੁਛ ਕਿਹਾ ਤੈਨੂੰ ਇਹਨੇ?
ਇਹ ਬਈ ਡਰਾਉਂਦਾ ਸੀ ਯਾਰ ਮੈਨੂੰ।
ਕੀ
ਕੀ ਕਹਿੰਦਾ ਜੀ?
ਇਹ ਮੈਨੂੰ ਕਹਿੰਦਾ ਗੱਡ- ਗੱਡੀ ਦਵਾ ਲੈਣਾ, ਕਹਿੰਦਾ ਨਹੀਂ ਤਾਂ ਤੈਨੂੰ ਮੈਂ ਕੁੱਟੂਗਾ ਗਾਂਹ ਜਾ
ਕਹਿੰਦਾ ਸੀ?
ਅੱਛਾ, ਤਾਂ
ਕੇ।
ਅੱਛਾ, ਗੱਡੀ ਤੂੰ ਤਾਂ ਦਵਲੀ ਸੀ?
ਹੀ ਉਹਦੇ ਕਰਕੇ ਹੀ ਤੇਰਾ
ਤਾਂ
ਉਰੇ ਨੂੰ ਆ
ਐਕਸੀਡੈਂਟ ਹੋਇਆ।
ਦਵੱਲੀ ਸੀ ਬਈ।
ਜਾਓ ਬਈ ਇੱਧਰ ਨੂੰ। ਮੈਂ- ਨਹੀਂ, ਤੁਸੀਂ ਇਹਨਾਂ ਨੂੰ ਦਬਕਾ ਮਾਰਿਆ ਸੀ ਵੀ ਗੱਡੀ ਦੇ ਵੱਲ ਨੂੰ ਕਿਹਾ ਸੀ?
ਹੁਣ ਜੇ
ਹਾਂ ਬਈ, ਮੈਂ ਜਦੋਂ ਪੁਲਿਸ ਵਾਲੇ ਹੋ ਗਏ ਨਾ ਮਗਰ ਲੱਗ ਗਏ, ਮੈਂ ਇਹਨੂੰ ਕਹਿਤਾ ਸੀ, ਮੈਂ ਕਿਹਾ ਵੀ ਬਈ ਗੱਡੀ ਦਵਾ ਲਾ।
ਤੇ ਹਾਂ ਹਾਂ ਤੇ ਤੂੰ ਬਈ ਇਹ ਨਸ਼ਾ ਕਿੱਥੋਂ ਲੈ ਕੇ ਆਉਣਾ ਤੇ ਕੀ ਕਰਦਾ ਨਸ਼ੇ ਦਾ? ਵੇਚਦਾਗਾ ਤੂੰ ਕੀ ਖਾਨਾ?
ਮੈਂ ਬਈ ਖਾਨਾ ਵੀ ਆ ਤੇ ਵੇਚਦਾ ਵੀ ਆ ਯਾਰ।
ਕਿੰਨੇ ਕੁ ਪੈਸੇ ਦਿਨ ਚ ਕਮਾ ਲੈਂਦਾ ਤੂੰ ਇਹ ਨਸ਼ਾ ਵੇਚ ਕੇ?
ਵੇਚ ਕੇ ਬਈ ਜੇ ਉਹ ਤਾਂ ਸੇਲ ਦੇ ਹਿਸਾਬ ਨਾਲ ਆ ਯਾਰ।
ਤੇ ਬਈ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਨਿੱਕੇ ਨਿੱਕੇ ਮੁੰਡਿਆਂ ਨੂੰ ਤੁਸੀਂ ਨਸ਼ੇ ਤੇ ਲਾਈ ਜਾਂਦੇ ਆ। ਬਈ ਤੁਸੀਂ ਹੋਰ ਕੰਮ ਕਰ ਲਓ ਕੋਈ।
ਇਹ ਯਾਰ ਬਈ ਹੋਰ ਕੰਮ ਕੀ ਕਰੀਏ।
ਕਿੰਨਾ ਪੜ੍ਹਿਆ ਤੂੰ?
ਮੈਂ ਪੜ੍ਹਿਆ ਬਈ, ਮੇਰੀ ਬੀ ਏ ਕਰੀ ਵੀ ਆ।
ਬੀਏ ਕੀਤੀ ਵੀ ਹੈ ਤੇਰੀ ਬਈ, ਹੱਟਾ ਕੱਟਾ ਹੈਗਾ ਤੇ ਤੂੰ ਕੋਈ ਹੋਰ ਕੰਮ ਕਰ ਲੈ। ਤੂੰ ਆ ਕਿਹੜੇ ਕੰਮਾਂ 'ਚ ਪਿਆ ਨਸ਼ੇ ਵਾਲਿਆਂ ਦੇ ਵਿੱਚ?
ਬਈ ਕੀ ਕਰੀਏ, ਆਪ ਲਾਗੇ ਖਾਣ ਯਾਰ,
ਦੇਖੋ ਜੀ,
ਹਾਂ
ਤੇ ਫਿਰ ਆਪ ਆਪਦਾ ਢਿੱਡ ਤਾਂ ਤੋਰਨਾ ਹੀ ਪੈਂਦਾ।
ਦੇਖੋ ਜੀ, ਮੇਰੀ ਗੱਲ ਸੁਣੋ।
ਹਾਂਜੀ,
ਹੁਣ ਮੈਨੂੰ ਇਹ ਦੱਸੋ, ਅਸੀਂ ਹਰੇਕ ਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਕਿਸੇ ਨੂੰ ਲਿਫਟ ਨਾ ਦਿਓ, ਕਿਉਂਕਿ ਜਿਹੜੀ ਕਾਰਵਾਈ ਹੈ ਨਾ ਉਹ ਬਰਾਬਰ ਦੀ ਹੁੰਦੀ ਹੈ ਜਦੋਂ ਆਪਾਂ ਫੜੇ ਜਾਈਏ, ਠੀਕ ਹੈ।
ਹਾਂ ਬਰਾਬਰ ਦੀ ਹੁੰਦੀ। ਹਾਂਜੀ ਹਾਂਜੀ ਹਾਂਜੀ। ਹੂੰ
ਹੁਣ ਇਹ ਬੇਕਸੂਰ ਸੀਗਾ ਮੁੰਡਾ, ਉਹਦੇ ਕੋਲ ਨਸ਼ਾ ਸੀਗਾ, ਦੋ ਬੰਦੇ ਦਾ ਲਤਲ ਕੇ ਆਇਆ ਨਾ ਇਹ।
ਹੂੰ ਦੋ ਲੱਤ ਤੜਕਿਆ ਉਹਦਾ।
ਹੁਣ ਇਹਨਾਂ ਦੇ ਪਰਚਾ ਨਹੀਂ ਹੋਣਾ, ਇਹਦੀ ਜ਼ਿੰਦਗੀ ਖਰਾਬ ਹੋ ਗਈ।
ਹੂੰ
ਇਹਦੀ ਉਮਰ ਹਜੇ ਸੋਲਾਂ ਸਾਲ ਦੀ ਹੋਊ ਮੈਨੂੰ ਲੱਗਦਾ।
ਬਈ ਲਾਇਸੈਂਸ ਹੈਗਾ ਤੇਰੇ ਕੋਲੇ?
ਇਹਦੇ ਕੋਲ ਲਾਇਸੈਂਸ ਵੀ ਨਹੀਂ ਹੋਣਾ।
ਨਾ ਬਈ, ਹੈ ਨਹੀਂ।
ਇਹਦਾ ਪਰਿਵਾਰ ਵੀ ਮੈਨੂੰ ਇਹ ਕਹਿੰਦੇ ਕਹਿੰਦੇ ਵਧੀਆ ਪਰਿਵਾਰ ਚੋਂ ਆ।
ਹੂੰ
ਮੈਂ ਕਹਿੰਦਾ ਮੇਰੇ ਸਾਡੇ ਕੋਲ ਸਾਰਾ ਕੁਝ ਆ, ਗੱਡੀਆਂ 'ਚ ਕਾਰਾਂ, ਸੌ ਡੇਢ ਸੌ ਕਿੱਲੇ ਜ਼ਮੀਨ ਆ।
ਹਾਂ
ਹੁਣ ਮੈਨੂੰ ਇਹ ਗੱਲ ਦੱਸੋ, ਪਰਚਾ ਇਹਨਾਂ ਤੇ ਜਿਹੜਾ ਪਿਆ ਹੁਣ ਹੁਣ ਐ ਨਹੀਂ ਪਤਾ ਵੀ ਜਿਹੜਾ ਉਹ ਜਿਹੜੇ ਹੈਗੇ ਆ ਉਹਨਾਂ ਨੂੰ ਕੀ ਪਤਾ ਮੌਤ ਆ ਗਈ ਹੋਈ, ਫਿਰ ਜ਼ਿੰਦਗੀ ਤਾਂ ਖਰਾਬ ਹੋ ਗਈ ਨਾ ਹੈ।
ਹੂੰ ਬਈ ਯਾਨੀ ਕਿ ਜ਼ਿੰਦਗੀ ਤਾਂ ਖਰਾਬ ਇਹਦੀ ਵੀ ਹੋ ਗਈ। ਹੂੰ ਹੂੰ
ਚਲੋ ਉਹ ਅਲੱਗ ਗੱਲ ਆ ਵੀ ਇਹ ਰਾਜੀਨਾਮਾ ਹੋ ਜਾਂਦਾ, ਫਿਰ ਇਹਨਾਂ ਦੀ ਅਲੱਗ ਗੱਲ ਆ, ਇਹਨੂੰ ਛੱਡਿਆ ਜਾਊਗਾ, ਠੀਕ ਹੈ।
ਹੂੰ ਹੂੰ ਹੂੰ
ਪਰ ਮੇਰੀ ਇੱਕ ਗੱਲ ਦੱਸੋ ਵੀ ਅੱਜ ਕੱਲ੍ਹ ਲਿਫਟ ਦੇਣਾ ਫਿਰ ਜੁਰਮ ਹੋ ਗਿਆ?
ਫਿਰ ਇੱਕ ਹਿਸਾਬ ਨਾਲ ਬਈ ਤੂੰ ਤਾਂ ਲੈਫਟ ਦੇਣ ਵਾਲੇ ਨੂੰ ਵੀ ਤੂੰ ਤਾਂ ਕਲੰਕ ਆ, ਤੂੰ ਤਾਂ ਬਈ ਸਾਰੇ ਦੇ ਅੱਗੇ ਹੀ ਮਾਰਤਾ। ਗਾਂਹ ਜੇ ਕੋਈ ਲੋੜਵੰਦ ਬੰਦਾ ਹੋਊਗਾ, ਤੂੰ ਗਾਂਹ ਤੋਂ ਕਿਸੇ ਨੂੰ ਲੈਫਟ ਦੇਵੇਂਗਾ ਬਈ?
ਨਾ ਬਈ ਯਾਰ, ਆਪਾਂ ਤਾਂ ਝਾਕਦੇ ਨਹੀਂ।
ਭਲਾ ਦੀ ਕੋਈ ਲੋੜਵੰਦ ਖੜਾ ਹੋਵੇ।
ਮੈਂ ਕਹਿਣਾ ਯਾਰ ਬੰਦਾ ਭਾਵੇਂ ਆਪਣੇ ਮੂਹਰੇ ਮਰ ਜੇ ਯਾਰ, ਆਪਾਂ ਗੱਡੀ ਨਹੀਂ ਰੋਕਦੇ।
ਹਾਂ, ਤੇ ਬਈ ਯਾਰ ਤੂੰ ਐਡਾ ਵੱਡਾ ਆ ਜੁਰਮ ਕਰਕੇ ਜਿਹੜਾ ਤੂੰ ਗਾਂਹ ਲੋੜਵੰਦ ਬੰਦਿਆਂ ਦਾ ਵੀ ਅੱਗਾ ਮਾਰਤਾ, ਹੁਣ ਤੂੰ ਇਹਨੂੰ ਕੀ ਸਮਝਦਾ ਫਿਰ?
ਬਈ ਕੀ ਕਰਾਂ, ਮੈਨੂੰ ਵੀ ਲੋੜ ਹੀ ਸੀਗੀ ਹੁਣ ਯਾਰ।
ਨਹੀਂ, ਲੋੜ ਤਾਂ ਤੈਨੂੰ ਸੀਗੀ ਬਈ, ਤੂੰ ਆਪਦੇ ਸਾਧਨ ਤੇ ਆ, ਤੂੰ ਨਸ਼ਾ ਵੇਚਦਾ, ਤੂੰ ਆਪਦੇ ਸਾਧਨਾਂ ਤੇ ਵੇਚ, ਤੂੰ ਲੋਕਾਂ ਨੂੰ ਕਿਉਂ ਫਸਾਉਂਦਾ ਫਿਰਦਾ?
ਬਈ ਸਾਧਨ ਅੱਜ ਹੈ ਨਹੀਂ ਸੀਗਾ ਯਾਰ ਤਾਂ ਹੀ।
ਤੇ ਕਿੰਨੇ ਚਿਰ ਤੋਂ ਕੰਮ ਕਰਦਾ ਨਸ਼ੇ ਵਾਲਾ ਤੂੰ?
ਬ ਹੁਣ ਹੀ ਥੋੜ੍ਹਾ ਟਾਈਮ ਹੀ ਹੋਇਆ ਬਈ। ਕਰ
ਤੇ ਤੂੰ ਬਈ ਯਾਰ ਕੋਈ ਨੌਕਰੀ ਲੱਗ ਜਾ ਕਿਤੇ, ਤੂੰ ਬੀਏ ਕੀਤੀ, ਨੌਕਰੀ ਨਾਕਰੀ ਲੱਗ ਜਾਂਦਾ।
ਨੌਕਰੀਆਂ ਬਈ ਤੈਨੂੰ ਵੀ ਪਤਾ ਯਾਰ, ਸਰਕਾਰ ਨੌਕਰੀਆਂ ਕਿੱਥੇ ਮਿਲਦੀਆਂ ਅੱਜ ਕੱਲ੍ਹ ਯਾਰ।
ਤੇ ਰਾਹ ਵੇਖਾ ਮੁਲਾਜ਼ਮ ਖੜੇ ਆ, ਇਹ ਵੀ ਤਾਂ ਨੌਕਰੀ ਲੱਗੇ ਵੀ ਆ।
ਬਈ ਇਹ ਮੁਲਾਜ਼ਮ
ਏਡਾ ਹੀ ਤੇਰਾ ਕੱਦ ਕਾਠ ਆ, ਇੱਕੋ ਜਿਹੇ ਕੱਦ ਕਾਠ ਦੇ ਹੈਗੇ ਆ, ਇਹ ਵੀ ਨੌਕਰੀ ਦੇ ਹੈਗੇ ਆ, ਤੁਸੀਂ ਨਸ਼ੇ ਵੇਚਦੇ ਫਿਰਦੇ ਆ।
ਬਈ ਇਹ ਕੀ ਪਤਾ ਕਿਹੜੇ ਭਲੇ ਵੇਲਿਆਂ 'ਚ ਲੱਗ ਗਏ ਯਾਰ। ਆਪ ਹਾਂ।
ਅੱਛਾ, ਤੇ ਫਿਰ ਤੂੰ ਬਈ ਤੂੰ ਕੋਈ ਹੋਰ ਕੰਮ ਕਰ ਲੈ, ਹੱਟਾ ਕੱਟਾ। ਤੇਰੇ ਘਰ ਦੇ ਕੀ ਕਰਦੇ ਆ?
ਘਰ ਦੇ ਵੀ ਬਈ ਕੁਛ ਨਹੀਂ, ਬਸ ਦਿਹਾੜੀਆਂ ਹੀ ਕਰਦੇ।
ਦਿਹਾੜੀਆਂ ਕਰਦੇ ਆ।
ਕੁਛ ਨਹੀਂ ਜੀ, ਅੱਜ ਦੀ ਜਨਰੇਸ਼ਨ ਅੱਜ ਦੀ, ਇਹਨਾਂ ਨੂੰ ਸ਼ਾਰਟਕਟ ਚਾਹੀਦਾ, ਸਾਨੂੰ ਵੀ ਛੇਤੀ ਛੇਤੀ ਕਾਮਯਾਬੀ ਮਿਲੇ।
ਹੂੰ ਹੂੰ ਪੈਸੇ ਕਮਾਉਂਦਾ। ਹੂੰ
ਪਰ ਮੈਂ ਕਹਿੰਦਾ ਜਿਹੜੇ ਮੁੰਡੇ YouTube 'ਤੇ ਕੰਮ ਕਰਦੇ ਆ, ਪੱਤਰਕਾਰੀ ਕਰਦੇ ਆ, ਜਾਂ ਤੁਸੀਂ ਮੀਡੀਆ ਕੰਮ ਕਰਦੇ ਹੋ, ਤੁਸੀਂ ਇੱਥੇ ਚੱਲ ਕੇ ਆਏ ਹੋ ਕਿੰਨੀ ਠੰਡ ਦੇ ਵਿੱਚ, ਜੇ ਤੁਸੀਂ ਖਬਰਾਂ ਲਾਉਂਦੇ ਹੋ ਫੇਰ ਹੀ ਤੁਹਾਨੂੰ ਮਿਲੂਗਾ ਕੁਛ।
ਹੂੰ ਹੂੰ
ਹੁਣ ਨਸ਼ਾ ਤੁਸੀਂ ਵੇਚਣ ਲੱਗ ਜਾਓ, ਤੁਹਾਡੇ 'ਤੇ ਉਹੋ ਜਿਹੀ ਕਾਰਵਾਈ ਹੋਊਗੀ, ਠੀਕ ਹੈ।
ਹੂੰ
ਕਿੰਨਾ ਕੁ ਟਾਈਮ ਤੁਸੀਂ ਕੰਮ ਨਸ਼ਾ ਕਰਕੇ ਕਮਾ ਲਓਗੇ?
ਹੂੰ
ਇੱਕ ਅੱਜ ਤੁਸੀਂ ਪੱਤਰਕਾਰੀ ਕਰ ਰਹੇ ਹੋ, ਕਿੰਨਾ ਸੋਹਣਾ ਕੰਮ ਕਰ ਰਹੇ ਹੋ, ਲੋਕ ਤੁਹਾਨੂੰ ਜਾਣਦੇ ਆ, ਅਸੀਂ ਵੀ ਤੁਹਾਡੀ ਰਿਸਪੈਕਟ ਕਰਦੇ ਹਾਂ, ਤੁਸੀਂ ਵੀ ਸਹੀ ਖਬਰ ਲਾਉਂਦੇ ਹੋ।
ਹੂੰ ਹੂੰ
ਤਾਂ ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਜੇ ਆਪਾਂ ਗਲਤ ਹਰਕਤਾਂ ਕਰਾਂਗੇ ਜਾਂ ਨਸ਼ੇ ਵੇਚਾਂਗੇ ਤੇ ਆਪਣੇ 'ਤੇ ਕਾਰਵਾਈ ਨਹੀਂ ਹੋਣੀ? ਇਹ ਕਹਿੰਦਾ ਵੀ ਮੈਂ ਅਸੀਂ ਕੀ ਕਰੀਏ, ਸਰਕਾਰਾਂ ਇੱਦਾਂ ਹੀ ਭਲੇ ਵੇਲੇ ਲੱਗ ਗਏ।
ਨਹੀਂ ਹੁਣ ਜੀ। ਹੂੰ ਹੂੰ ਹੱਟਾ ਕੱਟਾ ਹੈਗਾ।
ਇਹਨਾਂ ਦਾ ਕੀ ਟੁੱਟੇ ਹੱਥ, ਇਹ ਆਪਦਾ ਕੰਮ ਨਹੀਂ ਕਰਦੇ। ਜੋ ਲੋਕ ਬਾਹਰੋਂ ਆ ਕੇ, ਬਈਏ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਰੇਹੜੀਆਂ ਲਾਉਂਦੇ ਆ, ਕਿਉਂ ਨਹੀਂ ਲਾਉਂਦੇ ਇਹ?
ਹੂੰ ਉਹ ਕੋਠੀਆਂ ਪਾਈ ਜਾਂਦੇ ਆ।
ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਤੇ ਇੱਕ ਇੱਕ ਦਿਨ ਦੀ ਦਿਹਾੜੀ ਆ ਉਹਨਾਂ ਦੀ।
ਹੂੰ
ਕਿੱਲੇ ਜ਼ਮੀਨਾਂ ਦੇ ਲਈ ਜਾਂਦੇ, ਪੰਜਾਹ ਰੁਪਏ ਲਿਆ ਲਾ ਕੇ ਬਾਹ ਬਿਹਾਰ ਤੋਂ ਮੇਰੇ ਸਾਲੇ ਇੱਥੇ ਆ ਜਾਂਦੇ ਆ, ਪੰਜਾਹ ਰੁਪਏ ਪੰਜਾਹ ਰੁਪਏ ਲਾ ਕੇ ਤੇ ਇੱਥੇ ਪੰਜਾਹ ਲੱਖ ਦੀ ਜ਼ਮੀਨ ਖਰੀਦ ਲੈਂਦੇ ਆ।
ਹੂੰ ਹੂੰ ਤੇ ਨਾਲੇ ਇੱਥੇ ਕੁੱਟਦੇ ਮਾਰਦੇ ਜਿਹੜਾ ਵਾਕਾ।
ਨਾਲੇ ਇੱਥੇ ਕੁੱਟਦੇ ਮਾਰਦੇ ਆ। ਉਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਇਹਨਾਂ ਨੂੰ ਕੀ ਹੋਇਆ?
ਹੂੰ
ਇਹਨਾਂ ਨੇ ਸਿਰਫ ਨਸ਼ੇ ਨੂੰ ਤੋਰਿਆ ਹੋਇਆ, ਪੰਜਾਬ ਨੂੰ ਬਦਨਾਮ ਕਰਤਾ ਇਹਨਾਂ ਨੇ।
ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰਕੇ ਰੱਖਤਾ। ਹੂੰ
ਇਹਨਾਂ ਦੀ ਕਾਰਵਾਈ ਮੈਂ ਪੂਰੀ ਕਰੂੰਗਾ ਜੀ। ਮੈਨੂੰ ਹੁਣ ਸਜ਼ਾ ਇਹਨਾਂ ਨੂੰ ਮੈਂ ਇਹਨਾਂ ਦੀ ਮੈਂ ਕਹਿੰਦਾ ਛੇ ਮਹੀਨੇ ਤੱਕ ਦੀ ਜ਼ਮਾਨਤ ਨਹੀਂ ਹੋਣੀ, ਛੇ ਸਾਲ ਛੇ ਸਾਲ ਤਾਂ ਇਹਨੂੰ ਮੈਂ ਜ਼ਮਾਨਤ ਨਹੀਂ ਹੋਣ ਦੇਣੀ ਇਹਨਾਂ ਦੀ।
ਤੇ ਹੁਣ ਇਹਨਾਂ ਤੇ ਜੀ ਕਿੰਨੀ ਕੁ ਸਜ਼ਾ ਸੁਜ਼ਾ ਹੋਊਗੀ ਇਹਨੂੰ? ਵੀ ਨਸ਼ੇ ਦਾ ਪਰਚਾ ਪੂਰਾ ਠੋਕਵਾ ਪਊਗਾ। ਤੇ ਹੁਣ ਬਈ ਤੇਰੀ ਜ਼ਿੰਦਗੀ
ਇਹਨੂੰ ਪਤਾ ਲੱਗ ਜੇ ਇਹਦੀ ਜ਼ਿੰਦਗੀ ਕੀ ਹੈ, ਇਹਦੀ ਖਰਾਬ ਹੋ ਗਈ ਸਾਰੀ ਜ਼ਿੰਦਗੀ।
ਕਿੰਨੀ ਉਮਰ ਹੈ ਬਈ ਤੇਰੀ?
ਬਈ ਉਮਰ ਬਾਈ ਸਾਲ ਹੈ।
ਬਾਈ ਸਾਲ ਦੀ ਉਮਰ ਹੈ, ਘੱਟੋ ਘੱਟ ਵੀਹ, ਘੱਟੋ ਘੱਟ ਦਸ ਬਾਰਾਂ ਸਾਲ ਦੀ ਇਹਨੂੰ ਕੈਦ ਹੋਊਗੀ।
ਹੂੰ
ਤੇ ਕੀ ਕਰੂਗਾ ਇਹ ਆਪਦੀ ਜ਼ਿੰਦਗੀ 'ਚ?
ਗਾਂਹ ਬਈ ਜਿਹੜੇ ਹੋਰ ਨੌਜਵਾਨਾਂ ਮੁਲਾਜ਼ਮ ਸਾਹਿਬ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸਾਰਿਆਂ ਨੂੰ ਬਈ ਇਹ ਸੁਨੇਹਾ ਦੇਣਾ ਚਾਹਣਾ ਵੀਰੇ, ਸਾਰੇ ਲੋਕਾਂ ਨੂੰ ਤਾਂ ਸਾਰੇ ਮੁਲਾਜ਼ਮਾਂ ਨੂੰ ਵੀ ਆਪਦਾ ਬਈ ਧਿਆਨ ਰੱਖੋ, ਕਿਸੇ ਨੂੰ ਲਿਫਟ ਨਾ ਦਿਓ, ਠੀਕ ਹੈ।
ਹੂੰ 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 ਹੂੰ
ਨਸ਼ਾ ਨਾ ਵੇਚੋ, ਆਪਦਾ ਕੋਈ ਥੋੜ੍ਹੀ ਰੋਟੀ ਖਾ ਲਓ, ਕੋਈ ਚੱਕਰ ਨਹੀਂ।
ਹੂੰ
ਅਸੀਂ ਵੀ ਤੜਕੇ ਦੇ ਆਏ ਹਾਂ, ਸਾਡੇ ਵੀ ਮੁੰਡੇ ਹੈਗੇ ਆ, ਠੀਕ ਹੈ, ਪੜ੍ਹਦੇ ਆ, ਵਧੀਆ ਪੜ੍ਹਦੇ, ਸਕੂਲਾਂ 'ਚ ਪੜ੍ਹਦੇ ਆ।
ਹੂੰ ਹੂੰ ਹੂੰ
ਤੇ ਇਹਨਾਂ ਦਾ ਕੀ ਹੱਥ ਟੁੱਟੇ ਇਹਨਾਂ ਦੇ? ਸਾਰਿਆਂ ਨੂੰ ਬਈ ਮੈਂ ਇੱਕ ਕਹਿਣਾ ਚਾਹੁੰਦਾ ਵੀ ਲਿਫਟ ਦੇਣਾ ਇੱਕ ਗੁਨਾਹ ਬਣ ਗਿਆ। ਇਸ ਕਰਕੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਮੈਂ ਕਹਿੰਦਾ ਕਿਸੇ ਨੂੰ ਲਿਫਟ ਨਾ ਦਿਓ।
ਹੂੰ ਹੂੰ
ਆਪਾਂ ਸੂਰਤ ਵੇਖ ਕੇ, ਆਪਾਂ ਇੱਕ ਦੂਜੇ ਦੀਆਂ ਨਿਗਾਹਾਂ ਵੇਖ ਕੇ, ਕੱਪੜੇ ਲੀੜੇ ਵੇਖ ਕੇ, ਤਰਸ ਕਰਕੇ ਅਗਲੇ ਨੂੰ ਲਿਫਟ ਦੇ ਦਿੰਦੇ ਹਾਂ।
ਤਰਸ ਕਰਕੇ।
ਪਰ ਮੈਂ ਕਹਿੰਦਾ ਇੱਥੇ ਕਿਸੇ ਦਾ ਭਲਾ ਨਾ ਕਰੋ, ਆਪਦਾ ਭਲਾ ਸੋਚੋ ਵੀਰੇ, ਆਪਦੇ ਪਰਿਵਾਰ ਵੱਲ ਵੇਖੋ ਜੀ।
ਹੂੰ
ਇਜਾਜ਼ਤ ਦਿਓ ਹੁਣ ਸਾਨੂੰ ਲੈ ਕੇ ਜਾਣ ਦਿਓ ਇਹਨਾਂ ਨੂੰ।
ਤੇ ਤੇ ਬਈ ਹੁਣ ਤੂੰ ਹੁਣ ਕੁਛ ਕਹਿਣਾ ਚਾਹੇਂਗਾ ਜਾਂਦਾ ਜਾਂਦਾ ਲੋਕਾਂ ਨੂੰ?
ਯਾਰ ਬਈ ਮੈਂ ਤਾਂ ਕਹਿੰਦਾ ਯਾਰ ਕਿਸੇ ਨੂੰ ਨਾ ਚੜਾਓ ਯਾਰ।
ਹੂੰ
ਚੱਲ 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 ਓਏ।
ਆਹ ਵੇਖੋ ਦਰਸ਼ਕੋ, ਨੌਜਵਾਨ ਜਿਹੜਾ ਉਹ ਸੀਗਾ ਗੱਡੀ ਵਾਲਾ, ਉਹਨੇ ਲਿਫਟ ਦਿੱਤੀ ਹੈ, ਲੰਗ ਮਾਰ ਕੇ ਨੇ ਖੇਖਣ ਕੀਤਾ। ਨਸ਼ਾ ਵੇਚਣ ਵਾਲੇ ਮੁੰਡੇ ਨੇ ਲੰਗ ਮਾਰ ਕੇ ਮੂਹਰੇ ਆਇਆ, ਹੱਥ ਦਿੱਤਾ ਤੇ ਉਹਨੇ ਲਿਫਟ ਦੇਤੀ ਹੈ। ਲਿਫਟ ਦੇਣਾ ਵੀ ਵੇਖੋ ਕਿੱਡੀ ਗੁਨਾਹ ਹੋ ਗਿਆ। ਕੋਲੋਂ ਨਸ਼ਾ ਫੜਿਆ ਗਿਆ, ਦੋ ਡੱਬੇ ਨਸ਼ੇ ਦੇਖਣੀ, ਇੱਕ ਡੱਬਾ ਜਿਹੜਾ ਮੁਲਾਜ਼ਮਾਂ ਨੇ ਕਿਹਾ ਫੜਿਆ ਗਿਆ ਸੀ, ਕੈਮਰੇ ਮੂਹਰੇ ਨਹੀਂ ਲਿਆ ਸਕਦੇ, ਪਰ ਉਹਨੇ ਤਾਂ ਇੱਕ ਮੁੰਡੇ ਨੇ ਲਿਫਟ ਦਿੱਤੀ ਸੀ ਤਰਸ ਦੇ ਆਧਾਰ ਦੇ ਉੱਤੇ। ਵੇਖੋ ਇਹਨਾਂ ਨੇ ਨਸ਼ੇ ਵੇਚਣ ਵਾਲਿਆਂ ਨੇ ਨਾਲ ਤਾਂ ਪੰਜਾਬ ਨੂੰ ਬਦਨਾਮ ਕਰਤਾ, ਨਾਲ ਇਹਨਾਂ ਨੇ ਜਿਹੜਾ ਗਾਂਹ ਆਮ ਲੋਕਾਂ ਦਾ ਵੀ ਅੱਗਾ ਮਾਰ ਕੇ ਰੱਖਤਾ। ਇਸ ਤੋਂ ਬਾਅਦ ਕਿਸੇ ਨੇ ਕਿਸੇ ਤੇ ਯਕੀਨ ਹੀ ਨਹੀਂ ਕਰਨਾ, ਕੋਈ ਕਿਸੇ ਨੂੰ ਲਿਫਟ ਨਹੀਂ ਦੇਊਗਾ, ਤੇ ਕਿਉਂਕਿ ਪਤਾ ਨਹੀਂ ਹੁੰਦਾ ਕੋਈ ਕੋਲੇ ਕੀ ਲਈ ਫਿਰਦਾ ਕੀ ਨਹੀਂ। ਤੇ ਬਾਈ ਸਾਲਾਂ ਦੀ ਉਮਰ ਹੈ, ਮੁੰਡਾ ਨਸ਼ਾ ਵੇਚੀ ਦਾ, ਨਸ਼ਾ ਕਰਦਾ ਵੀ ਹੈ। ਸੋ ਸਾਡੀ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਬਚ ਜਾਣ ਅਜਿਹੇ ਜਿਹੜੇ ਪੁੱਠੇ ਸਿੱਧੇ ਕੰਮ ਕਰਦੇ ਆ ਇਹਨਾਂ ਤੋਂ।
ਅ, ਅਗਾਹ ਹੋ ਜਾਣ, ਲਿਫਟ ਦੇਣ ਤੋਂ ਆਪਦਾ ਗਰੇਜ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਰੇ ਲੋਕਾਂ ਤੱਕ ਪਹੁੰਚਦੀ ਕਰ ਦਿਓ ਤਾਂ ਕਿ ਕੋਈ ਕਿਸੇ ਨੂੰ ਲਿਫਟ ਦੇ ਕੇ ਕੋਈ ਏਡੇ ਵੱਡੇ ਜੁਰਮ ਦੇ ਵਿੱਚ ਨਾ ਫਸ ਜੇ ਕੋਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।